ਪੰਜਾਬ ਦਾ ਬਹੁਤ ਪੁਰਾਣਾ ਤਿਉਹਾਰ ਲੋਹੜੀ, ਜੋ ਕਿ ਬਹੁਤ ਚਾਵਾਂ ਨਾਲ ਮਨਾਇਆ ਜਾਂਦਾ ਹੈ। ਇਸ ਤਿਉਹਾਰ ਤੇ ਅੰਮ੍ਰਿਤਸਰ ਵਿੱਚ ਇੱਕ ਖਾਸ ਮਿਠਾਈ ਖਜੂਰ ਤਿਆਰ ਕੀਤੀ ਜਾਂਦੀ ਹੈ। ਇਹ ਮਿਠਾਈ ਪੂਰੇ ਪੰਜਾਬ ਤੋਂ ਇਲਾਵਾ ਵਿਦੇਸ਼ਾਂ ਵਿੱਚ ਵੀ ਪਸੰਦ ਕੀਤੀ ਜਾਂਦੀ ਹੈ। ਇਹ ਮਿਠਾਈ ਤਿਆਰ ਕਰ ਰਹੇ ਦੁਕਾਨਦਾਰ ਨੇ ਦੱਸਿਆ ਕਿ ਇਹ ਮੈਦੇ, ਘਿਓ ਅਤੇ ਚੀਨੀ ਨਾਲ ਬਣਾਈ ਜਾਂਦੀ ਮਿਠਾਈ ਖਜੂਰ ਲੋਕ ਬਹੁਤ ਪਸੰਦ ਕਰਦੇ ਹਨ ਅਤੇ ਇਸ ਲੋਹੜੀ ਦੇ ਤਿਉਹਾਰ ਤੇ ਆਪਣੇ ਰਿਸ਼ਤੇਦਾਰਾਂ ਅਤੇ ਦੋਸਤਾਂ ਮਿੱਤਰਾਂ ਨੂੰ ਦਿੰਦੇ ਹਨ ਅਤੇ ਉਹਨਾਂ ਵੱਲੋਂ ਇਹ ਮਿਠਾਈ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ। ਖਜੂਰ ਖਰੀਦ ਰਹੇ ਲੋਕਾਂ ਨੇ ਵੀ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਖਜੂਰ ਲੋਹੜੀ ਦੇ ਤਿਉਹਾਰ ਦਾ ਇੱਕ ਖਾਸ ਤੋਹਫ਼ਾ ਹੈ ਅਤੇ ਉਹ ਇਹ ਮਿਠਾਈ ਬੜੇ ਸ਼ੌਂਕ ਨਾਲ ਖਰੀਦਦੇ ਹਨ ਅਤੇ ਖਾਣ ਵਿੱਚ ਪਸੰਦ ਕਰਦੇ ਹਨ। ਅੰਮ੍ਰਿਤਸਰ ਵਿੱਚ ਤਿਆਰ ਕੀਤੀ ਜਾਣ ਵਾਲੀ ਮਿਠਾਈ ਖਜੂਰ ਨੂੰ ਲੋਕ ਬਹੁਤ ਪਸੰਦ ਕਰਦੇ ਹਨ।
ਚਾਲੀ ਪੰਤਾਲੀ ਸਾਲ ਤੋਂ ਇਸੇ ਏਰੀਆ 'ਚ ਰਹਿ ਰਿਹਾ ਵਾਂ ਤੇ ਇਹ ਭਾਟੀਆ ਸਵੀਟ ਸ਼ਾਪ ਤੋਂ ਮੈਂ ਕੱਲ੍ਹ ਲੈ ਕੇ ਗਿਆ ਸੀ ਖਜੂਰ, ਜਿਹੜਾ ਕਿ ਵੈਸੇ ਹੀ ਅੰਮ੍ਰਿਤਸਰ ਦਾ ਫੇਮਸ ਹੈ, ਲੋਹੜੀ ਦੇ ਵਿੱਚ ਖਾਸ ਕਰਕੇ ਇਹਨੂੰ ਬਣਾਇਆ ਜਾਂਦਾ ਵਾ। ਤੇ ਕੱਲ੍ਹ ਮੈਂ ਲੈ ਕੇ ਗਿਆ, ਘਰਦਿਆਂ ਨੇ ਬਹੁਤ ਪਸੰਦ ਕੀਤਾ ਤੇ ਅੱਜ ਮੈਂ ਦੁਬਾਰਾ ਫੇਰ ਲੈਣ ਆਇਆ। ਤੇ ਮੈਂ ਇੱਥੋਂ ਦਸ ਕਿਲੋਮੀਟਰ ਦੂਰ ਰਹਿੰਦਾ ਗੋਲਡਨ ਗੇਟ, ਉੱਥੋਂ ਮੈਂ ਲੈਣ ਆਇਆ ਦੁਬਾਰਾ ਇੱਥੇ। ਤੇ ਸਾਰਿਆਂ ਨੂੰ ਲੋਹੜੀ ਦੀ ਵੀ ਬਹੁਤ ਬਹੁਤ ਮੁਬਾਰਕਾਂ। ਤੇ ਬਿਲਕੁਲ ਇਹ ਖਜੂਰ ਜਿਹੜੇ ਬਣ ਰਹੇ ਆ ਸਪੈਸ਼ਲ ਲੋਹੜੀ ਦੇ ਤਿਉਹਾਰ ਵਾਸਤੇ, ਤੇ ਪਰਚੇਸ ਕਰੋ ਤੇ ਘਰਦਿਆਂ ਨੂੰ ਵੀ ਖਵਾਓ। ਅਗਰ ਤੁਹਾਡੇ ਕੋਈ ਬਾਹਰ ਅੰਮ੍ਰਿਤਸਰ ਤੋਂ ਬਾਹਰ ਕਿਤੇ ਕੋਈ ਰਹਿ ਰਿਹਾ, ਅਗਰ ਇਹ ਤੁਸੀਂ ਗਿਫਟ ਐਜ਼ ਅ ਗਿਫਟ ਉਹਨਾਂ ਨੂੰ ਦੋਗੇ ਤਾਂ ਉਹ ਵੀ ਬਹੁਤ ਖੁਸ਼ ਹੋ ਕੇ ਮਤਲਬ ਖਾਣਗੇ ਜਾਂ ਉਹਨਾਂ ਨੂੰ ਲੱਗੇਗਾ ਕਿ ਵਾਕਈ ਕੋਈ ਨਵੀਂ ਚੀਜ਼ ਖਾਧੀ ਹੈ।
ਮੈਂ ਜੀ ਖਜੂਰ ਭੁੱਗਾ ਲੈਣ ਆਇਆ ਔਰ ਫਲ ਦੀ ਦੁਕਾਨ ਤੋਂ ਫਲ ਵੀ ਖਰੀਦਿਆ ਵਾ। ਲੋਹੜੀ ਦਾ ਤਿਉਹਾਰ ਆ, ਖੁਸ਼ੀਆਂ ਭਰਿਆ ਤਿਉਹਾਰ ਆ। ਦੇਖੋ ਜੀ, ਅੰਮ੍ਰਿਤਸਰ ਦੀ ਇਹ ਵੀ ਇੱਕ ਖਾਸ ਚੀਜ਼ ਹੈਗੀ ਆ, ਖਜੂਰ ਵੀ ਜਿਹੜੀ ਹੈਗੀ ਆ ਇਹ ਅੰਮ੍ਰਿਤਸਰ 'ਚ ਹੀ ਮਿਲਦੀ ਆ, ਉਹ ਬਾਹਰ ਨਹੀਂ ਮਿਲਦੀ। ਇਹ ਲੋਹੜੀ ਦੇ ਤਿਉਹਾਰ 'ਤੇ ਇਹ ਸ਼ਗਨ ਇਹ ਦਿੱਤਾ ਜਾਂਦਾ, ਲੋਕਾਂ ਨੂੰ ਮਠਿਆਈਆਂ ਦਿੱਤੀਆਂ ਜਾਂਦੀਆਂ ਖਜੂਰ ਦੇ ਮਾਧਿਅਮ ਤੋਂ, ਜਿੱਦਾਂ ਭੁੱਗਾ ਦਿੱਤਾ ਜਾਂਦਾ ਵਾ, ਖਜੂਰ ਦਿੱਤੀ ਜਾਂਦੀ ਆ। ਔਰ ਪਰਮਾਤਮਾ ਦੀ ਕਿਰਪਾ ਨਾਲ ਦਿਨ ਵੀ ਬਹੁਤ ਵਧੀਆ ਲੱਗਿਆ ਵਾ ਔਰ ਬੱਚੇ ਵੀ ਵਧੀਆ ਸੈਲੀਬ੍ਰੇਟ ਕਰ ਸਕਣਗੇ। ਔਰ ਮੈਂ ਸ਼ਹਿਰ ਵਾਸੀਆਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਜਿਹੜੀ ਆਪਣਾ ਚਾਈਨਾ ਡੋਰ ਆ, ਇਹ ਬਿਲਕੁਲ ਨਾ ਉਡਾਉਣ ਔਰ ਨੋਰਮਲ ਡੋਰ ਜਿਹੜੀ ਧਾਗੇ ਵਾਲੀ ਡੋਰ ਨਾਲ ਗੁੱਡੀ ਉਡਾਉਣ।
ਸਾਰਿਆਂ ਨੂੰ ਰਾਮਬਾਗ ਭਾਟੀਆ ਸਵੀਟ ਵੱਲੋਂ ਮੈਂ ਗੁਰਪ੍ਰੀਤ ਸਿੰਘ ਭਾਟੀਆ ਬਹੁਤ ਬਹੁਤ ਲੋਹੜੀ ਦੀਆਂ ਵਧਾਈਆਂ। ਅਸੀਂ ਹੁਣ ਤੁਹਾਡੇ ਵਾਸਤੇ ਹੋਰ ਸਪੈਸ਼ਲ ਚੀਜ਼ ਲੈ ਕੇ ਆਏ, ਖਜੂਰ। ਇਹ ਦੇਖੋ ਖਜੂਰ, ਇਹ ਅੰਮ੍ਰਿਤਸਰ ਦੀ ਸਪੈਸ਼ਲ ਇਹੀ ਚੀਜ਼ ਅੰਮ੍ਰਿਤਸਰ 'ਚ ਬਣਦੀ ਹੈ। ਖਜੂਰ, ਭੁੱਗਾ, ਗਾਜਰ ਬਰਫੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਬੜੇ ਹਾਈਜੀਨਿਕ ਤਰੀਕੇ ਨਾਲ ਬਣਾਉਂਦੇ ਹਾਂ। ਸਰ ਅੰਮ੍ਰਿਤਸਰ ਦੀ ਸਪੈਸ਼ਲ ਮਿਠਾਈ ਹੈ, ਬੜੀ ਬੜੀ ਦੂਰੋਂ ਲੋਕੀ ਮੰਗਵਾਉਂਦੇ ਆ। ਇਹ ਚੰਡੀਗੜ੍ਹ ਵਗੈਰਾ, ਲੁਧਿਆਣੇ ਸਿਰਫ ਖਜੂਰਾਂ ਲੈ ਕੇ ਜਾਂਦੇ ਆ ਕਿ ਅੰਮ੍ਰਿਤਸਰੋਂ ਖਜੂਰਾਂ ਲੈ ਕੇ ਆਇਓ। ਅਤੇ ਫੋਰਨ ਦੇ ਵਿੱਚ ਵੀ ਜਾਂਦੀਆਂ ਖਜੂਰਾਂ ਸਾਡੀਆਂ, ਪੈਕਿੰਗ ਕਰਾ ਕੇ ਡਿਲੀਵਰੀ ਲੋਕੀ ਕਰਾਉਂਦੇ ਆ। ਇਹ ਸਰ ਮੈਦਾ ਅਤੇ ਸੌਂਫ ਪਾਈ ਇਹਦੇ ਵਿੱਚ ਪੈਂਦੀ ਹੈ, ਨਾਲ ਖੰਡ, ਚੀਨੀ, ਘਿਓ ਵਗੈਰਾ ਦੀ ਬਣਦੀ ਹੈ। ਬਹੁਤ ਵਧੀਆ ਹਾਈਜੈਨਿਕ ਤਰੀਕੇ ਨਾਲ ਬਣਾਈ ਦੀਆਂ। ਅੰਦਰ ਤੁਸੀਂ ਦੇਖ ਸਕਦੇ ਕਾਰੀਗਰ ਬਣਾ ਰਹੇ ਆ। ਇਹ ਬਹੁਤ ਪਸੰਦ ਕਰਦੇ ਲੋਕੀ, ਜਿਹੜੇ ਪੁਰਾਣੇ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਆ।
ਪੰਜਾਬ ਦਾ ਬਹੁਤ ਹੀ ਪੁਰਾਣਾ ਤਿਉਹਾਰ ਲੋਹੜੀ, ਜਿਸ ਨੂੰ ਕਿ ਬੜੇ ਚਾਵਾਂ ਨਾਲ ਮਨਾਇਆ ਜਾਂਦਾ ਹੈ ਔਰ ਇਸ ਤਿਉਹਾਰ ਤੇ ਅੰਮ੍ਰਿਤਸਰ ਵਿੱਚ ਇੱਕ ਖਾਸ ਮਿਠਾਈ ਬਣਦੀ ਹੈ ਖਜੂਰ। ਔਰ ਇਹ ਖਜੂਰ ਅੰਮ੍ਰਿਤਸਰ ਤੋਂ ਇਲਾਵਾ ਸਾਰੇ ਦੇਸ਼ ਅਤੇ ਵਰਲਡ ਦੇ ਵਿੱਚ ਵੀ ਫੇਮਸ ਹੈ ਔਰ ਇਸ ਤਿਉਹਾਰ ਤੇ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਇਹ ਮਿਠਾਈ ਖਜੂਰ ਗਿਫਟ ਦੇ ਤੌਰ ਤੇ ਭੇਂਟ ਕਰਦੇ ਹਨ ਔਰ ਰਲ ਮਿਲ ਕੇ ਇਸ ਤਿਉਹਾਰ ਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਹਨ। Fastway ਨਿਊਜ਼ ਟੀਮ ਵੱਲੋਂ ਵੀ ਆਪ ਸਭ ਨੂੰ ਲੋਹੜੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈਆਂ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।